Punjab ਵਸਦਾ ਏ ਗੁਰੂਆਂ ਪੀਰਾਂ ਫਕੀਰਾਂ ਦੇ ਨਾਂ ਤੇ। ਉੱਨੀ ਸੌ ਸੰਤਾਲੀ ਵਿੱਚ ਭਾਰਤ ਨੂੰ ਆਜ਼ਾਦੀ ਦੀ ਦਾਤ ਮਿਲੀ, ਪਰ Punjab ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਸਮੇਂ ਦੇ ਬਦਲਾਵ ਨਾਲ Punjab ਦੀ ਕਿਰਸਾਨੀ ਅਤੇ ਜਵਾਨੀ ਦੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਹਾਲਤਾਂ ਨੂੰ ਸਰੋਤਿਓ ਸਾਡਾ Kavishri ਜੱਥਾ ਹੇ ਇਉਂ ਪੇਸ਼ ਕਰਦਾ ਬਈ।
ਵੰਡਿਆ ਗਿਆ Punjab ਤੇ ਦਰਿਆਵਾਂ ਦਾ ਨੀਰ, ਵਿਦੇਸ਼ੀ ਤੁਰੀ ਜਵਾਨੀ ਜਾਵੇ, ਕਿਰਸਾਨੀ ਲੀਰੋਂ ਲੀਰ।
ਮਾਰੋ ਸਣ ਸੰਤਾਲੀ ਵੱਲੇ ਝਾਤ ਜੀ, ਮਿਲੀ ਹਿੰਦ ਨੂੰ ਆਜ਼ਾਦੀ ਵਾਲੀ ਦਾਤ ਜੀ, ਸਾਡੀ ਇੱਕੋ ਇੱਕ ਕੀਮਤੀ ਸਗਾਤ ਜੀ, ਵੇਖ ਹਾਕਮਾਂ ਦੀ ਨੀਤ ਹੋਈ ਕਾਣੀ ਵੀਰਿਓ, ਦੱਸਾਂ ਰੰਗਲੇ Punjab ਦੀ ਕਹਾਣੀ ਵੀਰਿਓ।
ਸਾਡਾ ਪੰਜਾਂ ਦਰਿਆਵਾਂ ਦਾ Punjab ਸੀ, ਰਹਿ ਗਿਆ ਪਾਕ ਵਿੱਚ ਜਿਹਲਮ ਚਨਾਬ ਸੀ, ਬਾਕੀ ਤਿੰਨਾਂ ਦੇ ਉਹ ਪਾਣੀ ਬੇਹਿਸਾਬ ਸੀ, ਉਹ ਵੀ ਦੂਜੀਆਂ ਸਟੇਟਾਂ ਵਿੱਚ ਗਏ ਵੰਡੇ ਜੀ, ਖੜਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਉਹ ਕਦੇ ਮਾਲਕ ਸੀ ਜਿਹੜਾ ਪੰਜ ਆਬ ਦਾ, ਮਾਲਕ ਸੀ ਜਿਹੜਾ ਪੰਜ ਆਬ ਦਾ, ਪੋਠੋਹਾਰ ਮਾਝੇ ਮਾਲਵੇ ਦੁਆਬ ਦਾ, ਹੁਣ ਨਸ਼ੇ ਬਿਨਾਂ ਸਰੇ ਨਾ ਜਨਾਬ ਦਾ, ਕਰੇ ਦੌਰਾ ਜੀ ਦੇ ਚਿੱਟਾ ਖੂਨ ਥਾਣੀ ਵੀਰਿਓ, ਦੱਸਾਂ ਰੰਗਲੇ Punjab ਦੀ ਕਹਾਣੀ ਵੀਰਿਓ।
ਸੋਚਾਂ ਸੋਚਿਓ Punjabi ਵੀਰੋ ਲੰਬੀਆਂ, ਪਹਿਲਾਂ ਟਿੰਡਾਂ ਵਾਲੇ ਖੂਹ ਚ ਲਾਈਆਂ ਬੰਬੀਆਂ, ਮੱਛੀ ਮੋਟਰਾਂ ਵੀ ਅੱਜ ਕੱਲ ਹੰਬੀਆਂ, ਬਿੱਲ ਮਾਫੀ ਦੇ ਵੀ ਦੱਸੂ ਜੋ ਬਹਾਨੇ ਗੰਢੇ ਜੀ, ਖੜਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਝੋਨਾ ਲਾਇਆ ਬਿਨਾਂ ਕਰਜ਼ੇ ਨਾ ਲੈਂਦੇ ਜੀ, ਹਰ ਸਾਲ ਪੈਪ ਮੋਟਰਾਂ ਦੇ ਪੈਂਦੇ ਜੀ, ਪਾਣੀ ਹੈ ਨੀ ਵਗਿਆਨੀ ਹੇਠਾਂ ਕਹਿੰਦੇ ਜੀ, ਸਾਡੀ ਧਰਤੀ ਬੰਜਰ ਹੋ ਜਾਣੀ ਵੀਰਿਓ, ਦੱਸਾਂ ਰੰਗਲੇ Punjab ਦੀ ਕਹਾਣੀ ਵੀਰਿਓ।
ਬਿੱਲ ਮਾਫ ਕਰ ਮੂੰਹ ਦੇ ਤਾਈਂ ਘੁੱਟਿਆ, ਮਾਫ ਕਰ ਮੂੰਹ ਦੇ ਤਾਈਂ ਕੁੱਟਿਆ, ਸਾਨੂੰ ਰੋਣ ਵੀ ਨੀ ਦਿੱਤਾ ਜਦੋਂ ਕੁੱਟਿਆ, ਸਾਡਾ ਪਾਣੀ ਦਰਿਆਵਾਂ ਵਾਲਾ ਲੁੱਟਿਆ, ਅਸੀਂ ਜੰਗ ਵਿੱਚ ਰਹਿ ਗਏ ਖੜਕਾਉਂਦੇ ਖੰਡੇ ਜੀ, ਖੜਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਵਾਹੀ ਜੋਗ ਨਾ ਜ਼ਮੀਨਾਂ ਜਦੋਂ ਰਹਿਣੀਆਂ, ਸਾਥੋਂ ਖੋਹ ਸਰਮਾਏਦਾਰਾਂ ਲੈਣੀਆਂ, ਕਾਰਖਾਨਿਆਂ ਚ ਲੋੜਾਂ ਜਦੋਂ ਪੈਣੀਆਂ, ਕਰ ਲੇਬਰਾਂ ਪਏਗੀ ਰੋਟੀ ਖਾਣੀ ਵੀਰਿਓ, ਦੱਸਾਂ ਰੰਗਲੇ Punjab ਦੀ ਕਹਾਣੀ ਵੀਰਿਓ।
ਹੱਲ ਕੱਢਿਆ ਨਾ ਜਦੋਂ ਸਰਕਾਰਾਂ ਨੇ, ਫੇਰ ਪੁੱਤਾਂ ਅਤੇ ਧੀਆਂ ਮਟਿਆਰਾਂ ਨੇ, ਪਾਸ ਕੀਤੀਆਂ ਜਮਾਤਾਂ ਜਦੋਂ ਬਾਰਾਂ ਨੇ, ਕਰ ਆਏ ਲੱਟ ਪੁੱਟ ਤੇ ਪੰਜਾਬੋਂ ਝੰਡੇ ਜੀ, ਖੜਾ ਪੰਜ ਆਬ ਸਾਡਾ ਬਰਬਾਦੀ ਕੰਢੇ ਜੀ।
ਉਹ ਨਸ਼ੇ ਰੱਖਤਾ Punjab ਖਾਲੀ ਕਰਕੇ, ਰੱਖਤਾ Punjab ਖਾਲੀ ਕਰਕੇ, ਸੁੱਕੇ ਮਾਪਿਆਂ ਦੇ ਸਾਹ ਡਰ ਡਰ ਕੇ, ਪੁੱਤ ਭੇਜ ਤੇ ਜਹਾਜ਼ ਭਰ ਭਰ ਕੇ। ਚੰਗਾ ਰਿਹਾ ਨਾ ਇੱਥੋਂ ਦਾ ਪੌਣ ਪਾਣੀ ਵੀਰਿਓ, ਦੱਸਾਂ ਰੰਗਲੇ Punjab ਦੀ ਕਹਾਣੀ ਵੀਰਿਓ।
ਉਹ ਸਰਬਜੀਤ ਆਖੇ ਗੱਭਰੂ ਜਵਾਨਾਂ ਨੂੰ, ਪੁੱਛੋ ਆਪਣੇ ਤੋਂ ਵੱਡੇ ਇਨਸਾਨਾਂ ਨੂੰ, ਨਾਲ ਲੈ ਕੇ ਕੁਝ ਚੰਗੇ ਵਿਦਵਾਨਾਂ ਨੂੰ। ਕੋਈ ਹੱਲ ਕਰੋ ਰੱਖ ਕੇ ਦਿਮਾਗ ਠੰਡੇ ਜੀ, ਖੜਾ Punjab ਸਾਡਾ ਬਰਬਾਦੀ ਕੰਢੇ ਜੀ।
ਖੜਾ Punjab ਸਾਡਾ ਬਰਬਾਦੀ ਕੰਢੇ ਜੀ।